ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੜੀਵਾਰ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਉਹਨਾਂ ਦੀ ਸੰਥਿਆ ਚੱਲ ਰਹੀ ਹੈ। ਸੋ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਹੈ ਤਿਲੰਗ ਕਾਫੀ ਪਾਤਸ਼ਾਹੀ ਦਸਵੀਂ। ਕੇਵਲ ਕਾਲੀ ਕਰਤਾਰ, ਇਹਨੂੰ ਕਾਲਾ ਹੀ ਨਹੀਂ ਪੜ੍ਹਨਾ, ਇਸ ਦਾ ਜਿਹੜਾ ਉਚਾਰਨ ਹੈ ਕਾਲ ਈ, ਈੜੀ ਜਿਹੜੀ ਹੈ ਈੜੀ ਨੂੰ ਬਿਹਾਰੀ ਲੱਗੀ ਹੈ, ਸੰਬੰਧਕ ਉਚਾਰਨ ਕਰਨੀ ਹੈ। ਕੇਵਲ ਕਾਲੀ ਕਰਤਾਰ ਆਦ ਅੰਤ ਅਨੰਤ ਮੂਰਤ, ਮੂਰਤ ਤੇ ਵਿਸਰਾਮ ਲਾਉਣਾ ਹੈ। ਗੜਨ ਭੰਜਨ ਹਾਰ, ਗੜਨ ਰਾੜੇ ਦੇ ਪੈਰ ਵਿੱਚ ਅੱਧਾ ਹਾਹਾ ਲੱਗਾ ਹੈ, ਇਸ ਦਾ ਉਚਾਰਨ ਭਾਰਾ ਕਰਨਾ, ਇਹਨੂੰ ਭਾਰਾ ਪੜ੍ਹ ਕੇ ਉਚਾਰਨ ਕਰਨਾ ਹੈ। ਗੜਨ ਭੰਜਨ ਹਾਰ ਰਹਾਉ। ਨਿੰਦ ਉਸਤਤ ਜੌਨ ਕੇ ਸਮ, ਸਮ ਤੇ ਵਿਸਰਾਮ ਲਾਉਣਾ ਹੈ। ਸੱਤਰ ਮਿੱਤਰ ਨਾ ਕੋਏ, ਕੌਣ ਬਾਟ ਪਰੀ ਤਿਸੈ, ਤਿਸੇ ਨਹੀਂ ਪੜ੍ਹਨਾ, ਤਿਸੈ ਪੜ੍ਹਨਾ, ਸੱਸੇ ਨੂੰ ਦੁਲਾਵਾਂ ਲੱਗੀਆਂ, ਇੱਥੇ ਵਿਸਰਾਮ ਹੈ। ਪਥ ਸਾਰਥੀ ਰਥ ਹੋਏ, ਤਾਤ ਮਾਤ ਨਾ ਜਾਤ ਜਾਕਰ, ਇੱਥੇ ਵਿਸਰਾਮ ਹੈ। ਪੁੱਤਰ ਪੌਤਰ ਮੁਕੰਦ, ਪੁੱਤਰ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ। ਪੁੱਤਰ ਪੌਤਰ, ਇੱਥੇ ਕਨੌੜਾ ਲੱਗਾ ਹੈ, ਇਹ ਧਿਆਨ ਰੱਖਣਾ ਕਿ ਦੋਨੇ ਪੁੱਤਰ ਨਹੀਂ ਪੜ੍ਹ ਜਾਣੇ, ਇਹ ਪੁੱਤਰ ਆ, ਇੱਥੇ ਕਨੌੜੇ ਦੇ ਨਾਲ ਉਚਾਰਨ ਕਰਨਾ ਹੈ। ਪੌਤਰ ਮੁਕੰਦ। ਕੌਣ ਕਾਜ ਕਹਾਹੇਂਗੇ, ਕਹਾਹੇ, ਕਹਾਹੇ ਨੂੰ ਕੰਨਾ, ਹਾਹੇ ਨੂੰ ਸਿਆਰੀ, ਇਹ ਦੋਨੇ ਉਚਾਰਨ ਕਰਨੇ ਨੇ, ਫਿਰ ਗੱਗੇ ਦੇ ਲਾਂ ਉਚਾਰਨ ਕਰਨੀ ਹੈ। ਕਹਾਹੇਗੇ, ਇੱਥੇ ਵਿਸਰਾਮ ਹੈ। ਤੇ ਆਨ ਦੇਵਕ ਨੰਦ ਦੇਵ ਦੈਤ ਦਿਸਾ ਵਿਸਾ, ਇੱਥੇ ਵਿਸਰਾਮ ਹੈ। ਜਿਹ ਕੀਨ ਸਰਬ ਪਸਾਰ, ਕੌਣ ਉਪਮਾ ਤੌਨ ਕੋ, ਤੱਤੇ ਨੂੰ ਕਨੌੜਾ ਲੱਗਾ, ਤੌਨ, ਹੋੜੇ ਦੀ ਆਵਾਜ਼ ਨਹੀਂ ਕੱਢਣੀ, ਕਨੌੜੇ ਦੀ ਆਵਾਜ਼ ਕੱਢਣੀ ਹੈ। ਤੌਨ ਕੋ ਮੁਖ ਲੇਤ ਨਾਮ ਮੁਰਾਰ, ਰਾਗ ਬਿਲਾਵਲ ਪਾਤਸ਼ਾਹੀ ਦਸਵੀਂ। ਸੋ ਕਿਮ ਮਾਨਸ ਰੂਪ ਕਹਾਏ। ਸੋ ਇੱਥੇ ਈੜੀ ਨੂੰ ਲਾਂ ਲੱਗੀ ਏ, ਧਿਆਨ ਰੱਖਣਾ, ਹਾਹੇ ਦੀ ਉਚਾਰਨ ਪਹਿਲਾਂ ਹਾਹੇ ਨੂੰ ਕੰਨਾ, ਅੱਗੇ ਈੜੀ ਨੂੰ ਲਾਂ ਹੈ। ਕਹਾਏ, ਕਹਾਏ ਉਚਾਰਨ ਕਰਨਾ। ਸਿੱਧ ਸਮਾਦ ਸਾਧ ਕਰ ਹਾਰੇ, ਇੱਥੇ ਵਿਸਰਾਮ ਹੈ। ਕਿਉ ਹੂੰ ਨਾ ਦੇਖਣ ਪਾਏ, ਕੱਕੇ ਔਂਕੜ ਇੱਥੇ ਜਈਏ ਜਿਹੜਾ ਅੱਧਾ ਜਈਆ ਲੱਗਾ ਹੈ, ਇੱਥੇ ਊੜੇ ਦਾ ਮੂੰਹ ਖੁੱਲਣਾ, ਊੜੇ ਹੋੜਾ। ਕਿਉ ਹੂੰ ਨਾ ਦੇਖਣ ਪਾਏ ਰਹਾਉ। ਨਾਰਦ ਬਿਆਸ ਪਰਾਸਰ ਧਰੂ ਸੇ, ਧਰੂ ਐੜਾ ਮੁਕਤ ਹੈ, ਧਰੂ ਸੇ ਸੱਸੇ ਲਾਂ ਇੱਥੇ ਵਿਸਰਾਮ ਹੈ। ਧਿਆਵਤ ਧਿਆਨ ਲਗਾਏ, ਵੇਦ ਪੁਰਾਨ ਹਾਰ ਹੱਠ ਛਾਡਿਓ, ਇੱਥੇ ਵਿਸਰਾਮ ਹੈ। ਤਦਪ ਧਿਆਨ ਨਾ ਆਏ, ਤਦਪ ਤੱਤਾ ਦੱਦਾ ਪੱਪੇ ਨੂੰ ਸਿਹਾਰੀ, ਤਦਪ ਧਿਆਨ ਨਾ ਆਏ, ਦਾਨਵ ਦੇਵ ਪਿਸਾਚ ਪ੍ਰੇਤ ਤੇ, ਇੱਥੇ ਵਿਸਰਾਮ ਹੈ। ਨਿਤ ਹੈ ਨੇਤ ਕਹਾਏ, ਸੂਛਮ ਤੇ ਸੂਛਮ ਕਰ ਚੀਨੇ। ਹੁਣ ਧਿਆਨ ਰੱਖਣਾ ਸੰਗਤ ਜੀ, ਇੱਥੇ ਪਹਿਲਾ ਸੱਸਾ ਹੈ, ਫਿਰ ਛੱਛਾ ਹੈ, ਤੇ ਕਈ ਸੰਗਤਾਂ ਦੋਨੇ ਸੱਸੇ ਉਚਾਰਨ ਕਰ ਜਾਂਦੀਆਂ। ਧਿਆਨ ਰੱਖਣਾ, ਨਾ ਦੋਨੇ ਸੱਸੇ ਉਚਾਰਨ ਹੋਣ ਤੇ ਨਾ ਦੋਨੇ ਛੱਛੇ ਉਚਾਰਨ ਹੋਣ। ਪਹਿਲਾ ਸੱਸਾ ਹੈ, ਫਿਰ ਛੱਛਾ ਹੈ। ਸੂਛਮ ਤੇ ਸੂਛਮ ਕਰ ਚੀਨੇ, ਇੱਥੇ ਵਿਸਰਾਮ ਹੈ। ਬ੍ਰਿਧਨ ਬ੍ਰਿਧ ਬਤਾਏ, ਭੂਮ ਆਕਾਸ ਪਤਾਲ ਸਭੈ ਸੱਜ, ਸੱਜ ਤੇ ਵਿਸਰਾਮ ਲਾਉਣਾ, ਸਭੈ ਬੋਲਣਾ ਦਲਾਵਾਂ ਦੇ ਨਾਲ। ਏਕ ਅਨੇਕ ਸਦਾਏ, ਸੋ ਨਰ ਕਾਲ ਫਾਸ ਤੇ ਬਾਚੇ, ਬਾਚੇ ਤੇ ਵਿਸਰਾਮ ਹੈ। ਜੋ ਹਰ ਸਰਨ ਸਿਧਾਏ। ਸੋ ਸੰਗਤ ਜੀ, ਆਪ ਜੀ ਨੇ ਇੱਥੋਂ ਤੱਕ ਸੰਥਿਆ ਸਰਵਣ ਕਰ ਲਈਏ। ਪਿਛਲੇ ਭਾਗ ਜਿਹੜੇ ਨੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।